ਇੱਕ ਬਹੁਤ ਗਰੀਬ ਘਰ ਅਸੰਗਰੂਰ ਦੇ ਲੱਗਦੇ ਉਹਨਾਂ ਦਾ ਪਿੰਡ ਹੈ ਮੈਨੂੰ ਉਹਨਾਂ ਸਾਰਾ ਕੁਝ ਆਪਣਾ ਲਿਖ ਕੇ WhatsApp ਤੇ ਭੇਜਿਆ ਤੇ ਉਹ ਬੱਚਾ ਕਹਿੰਦਾ ਭਾਈ ਸਾਹਿਬ ਜੀ ਅਸੀਂ ਬਹੁਤ ਗਰੀਬ ਘਰ ਦੇ ਕਹਿੰਦਾ ਪਿਓ ਮੇਰਾ ਚੜ੍ਹਾਈ ਕਰ ਗਿਆ ਮਾਂ ਨੇ ਪਸ਼ੂ ਰੱਖ ਕੇ ਇੱਧਰ ਉੱਧਰ ਤਾਏ ਚਾਚਿਆਂ ਦੇ ਘਰ ਕੰਮ ਵੀ ਕਰਨਾ ਪਸ਼ੂ ਵੀ ਰੱਖਣੇ ਸਾਨੂੰ ਵੀ ਜਦੋਂ ਤੋਂ ਸੁਰਤ ਸੰਭਾਲੀ ਨਾਲ ਲਾ ਲਿਆ ਦੋਏ ਭਰਾ ਅਸੀਂ ਕਹਿੰਦਾ ਛੋਟੀ ਉਮਰੇ ਦਿਹਾੜੀ ਜਾਣ ਲੱਗ ਪਏ। ਹੌਲੀ-ਹੌਲੀ ਵੱਡੇ ਹੋ ਗਏ 10 ਕਲਾਸਾਂ ਪੜ ਗਏ। ਵੱਡਾ ਭਰਾ 12 ਕਲਾਸਾਂ ਪੜ ਗਿਆ। ਨੌਕਰੀ ਸਾਨੂੰ ਕਿੱਥੋਂ ਮਿਲਣੀ ਸੀ? ਉਹ ਗਰੀਬੀ ਵਿੱਚ ਹੀ ਕਹਿੰਦਾ ਬਚਪਨ ਲੰਘਿਆ ਗਰੀਬੀ ਵਿੱਚ ਹੀ ਜਵਾਨੀ ਸ਼ੁਰੂ ਹੋਵੇ। ਪਰ ਗੁਰੂ ਦੀ ਨਜ਼ਰ ਕਿਰਪਾ ਬਖਸ਼ਿਸ਼ ਹੋਈ। ਪਿੰਡ ਦੇ ਗੁਰਦੁਆਰੇ ਵੱਲ ਲੱਗਣ ਲੱਗ ਗਏ। ਕਹਿੰਦਾ ਮੈਂ ਰੋਜ਼ ਜਾ ਕੇ ਸਵੇਰੇ ਝਾੜੂ ਫੇਰਨਾ ਉੱਥੇ ਗੁਰਦੁਆਰੇ। ਆਣੀ ਨਾ ਧੋਣਾ ਪੋਚਾ ਲਾਉਣਾ ਲੋਕ ਵੀ ਚੰਗਾ ਕਹਿਣ ਲੱਗ ਪਏ ਪਰ ਗਰੀਬ ਤਾਂ ਹੈ ਵੀ ਸੇਵਾ ਬੜੀ ਕਰਦਾ ਤਾਂ ਕਹਿੰਦਾ ਮੇਰੀ ਮਾਂ ਨੇ ਵੀ ਕਹਿਣਾ ਪੁੱਤ ਗੁਰੂ ਤੇ ਵਿਸ਼ਵਾਸ ਰੱਖ ਪੁੱਤ ਗੁਰੂ ਨੇ ਕਿਰਪਾ ਕਰਨੀ ਕਹਿੰਦਾ ਇੱਥੋਂ ਤੱਕ ਭਾਈ ਸਾਹਿਬ ਅਸੀਂ ਕਹਿੰਦਾ ਦੋਵੇਂ ਭਰਾ ਸਕੂਲ 'ਚ ਪੜ੍ਹਦੇ ਸੀ ਸਾਡੇ ਕੋਲ ਵਿਆਹ ਵਾਸਤੇ ਕੱਪੜੇ ਨਹੀਂ ਸੀ ਸਾਡੇ ਚਾਚੇ ਦੇ ਲੜਕੇ ਦਾ ਵਿਆਹ ਉਹਦਾ ਚਾਚੇ ਦਾ ਲੜਕਾ ਉਹ ਚਾਚਾ ਉਹਦਾ ਫੌਜ 'ਚ ਆਇਆ ਹੈ ਕਹਿੰਦਾ ਚਾਚੇ ਦੇ ਲੜਕੇ ਦਾ ਵਿਆਹ ਸਾਡੇ ਕੋਲ ਕੱਪੜੇ ਨਹੀਂ ਸੀ ਜਦੋਂ ਬਰਾਤ ਆਉਦੋਂ ਬੱਸ ਭਰ ਕੇ ਲੋਕ ਜਾਂਦੇ ਸੀ ਨਾਲ ਗੱਡੀਆਂ ਦੋ ਤਿੰਨ ਲੈਣੀਆਂ ਬੱਸ ਲੈ ਲੈਂਦੇ ਸੀ ਬਰਾਤ ਲਈ ਕਹਿੰਦਾ ਅਸੀਂ ਵੀ ਬੱਸੇ ਚੜ ਗਏ ਸਕੂਲ ਦੀ ਵਰਦੀ ਪਾ ਕੇ 2 ਕਿਲੋਮੀਟਰ ਬੱਸ ਗਈ ਪਿੰਡੋਂ ਕਹਿੰਦਾ ਸਾਡੇ ਚਾਚੇ ਨੂੰ ਪਤਾ ਲੱਗ ਗਿਆ ਉਹ ਵੀ ਬਰਾਤੇ ਆਏ ਕਿਸੇ ਨੇ ਦੱਸ ਤਾ ਨਹੀਂ ਤਾਂ ਕੱਪੜੇ ਵੀ ਸਕੂਲ ਵਾਲੇ ਪਾਏ ਕਹਿੰਦਾ 2 ਕਿਲੋਮੀਟਰ ਅੱਗੇ ਜਾ ਕੇ ਬੱਸ ਰਕਵਾਲੀ ਸਾਡੇ ਚਾਚੇ ਨੇ ਸਾਨੂੰ ਬਸ ਤੋਂ ਲਾਹ ਤਾਂ ਕਹਿੰਦਾ ਜਾਓ ਤੁਸੀਂ ਸਕੂਲ ਵਾਲੇ ਕੱਪੜੇ ਸਕੂਲੇ ਚੱਲੇ ਬਰਾਤੇ ਜਾਣਾ ਕਹਿੰਦਾ ਉੱਥੋਂ 2 ਕਿਲੋਮੀਟਰ ਅਸੀਂ ਰੋਂਦੇ ਤੁਰ ਕੇ ਆਏ ਸਾਡੇ ਕੋਲ ਕੱਪੜੇ ਨਹੀਂ ਸੀ ਬਰਾਤੇ ਵੀ ਨਹੀਂ ਸੀ ਕੋਈ ਲੈ ਕੇ ਜਾਂਦੇ ਪਿੰਡ ਸੇਵਾ ਕਰਦੇ ਆ ਕਰਦੇ ਆ ਚਿੱਤ ਵਿੱਚ ਭਾਵਨਾ ਬਣੀ ਹਰੇਕ ਮਹੀਨੇ ਸ੍ਰੀ ਦਰਵਾਰ ਸਾਹਿਬ ਜਾਣ ਲੱਗ ਪਿਆ ਕਹਿੰਦਾ ਮੈਨੂੰ ਦਿਹਾੜੀ ਚੋਂ ਪੈਸੇ ਲਖਣੇ ਉਹ ਪੈਸਿਆਂ ਨਾਲ ਦਰਵਾਰ ਸਾਹਿਬ ਜਾਣਾ ਜਾ ਕੇ ਲੰਗਰ ਵਿੱਚ ਸਾਰੀ ਰਾਤ ਸੇਵਾ ਕਰਨਾ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਭੰਡੇ ਮਾਣਦਾ ਰਿਹਾ ਸੇਵਾ ਕਰਦਾ ਰਿਹਾ ਉਹ ਬੱਚਾ ਕਹਿੰਦਾ ਇੱਕ ਦਿਨ ਮਹਾਰਾਜ ਨੇ ਕਲਾ ਵੇਖੋ ਪਤ ਗੁਰੂ ਦੀ ਬਾਣੀ ਵੀ ਕਹਿੰਦਾ ਮੈਨੂੰ ਸਮਝ ਆਉਣ ਲੱਗ ਪਈ ਮੈਂ ਹੁਕਮਨਾਮਾ ਵੀ ਪੜਨਾ ਆਪਣੀ ਮਾਂ ਨੂੰ ਵੀ ਮੈਂ ਹੁਕਮਨਾਮਾ ਸੁਣਾਉਣਾ ਕਹਿੰਦਾ ਐਸੀ ਕਿਰਪਾ ਇੱਕ ਦਿਨ ਹੋਈ ਜਦੋਂ ਸਵੇਰੇ ਸਵੇਰੇ ساری ਰਾਤ ਸੇਵਾ ਕਰਕੇ ਇਸ਼ਨਾਨ ਕਰਕੇ ਉਹਨਾਂ ਨੂੰ ਦਰਸ਼ਨ ਕਰਕੇ ਮੈਂ ਵਾਪਸ ਪਿੰਡ ਨੂੰ ਸੰਗਰੂਰ ਵੱਲੋਂ ਆਉਣਾ ਸੀ ਕਹਿੰਦਾ ਉੱਥੋਂ ਮੱਥਾ ਟੇਕ ਕੇ ਲੰਗਰ ਹਾਲ ਕੋਲੋਂ ਪਿੱਛੇ ਮੁੜਨ ਲੱਗਾ ਤੇ ਇੱਕ ਫੈਮਿਲੀ ਕੋਈ ਵਿਦੇਸ਼ ਤੋਂ ਆਈ ਸੀ ਉਹਨੇ ਰੋਕ ਕੇ ਕਿਹਾ ਬੇਟੇ ਬਈ ਅਸੀਂ ਲੰਗਰ ਛਕਣਾ ਤੇ ਸਾਨੂੰ ਦੱਸੋ ਆ ਸਮਾਨ ਅਸੀਂ ਕਿੱਥੇ ਰੱਖੀਏ ਲੰਗਰ ਕਿੱਧਰ ਹੈ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਸੱਜੇ ਹੱਥੀ ਇੱਥੇ ਲੰਗਰ ਆਂਟੀ ਜੀ ਇੱਥੇ ਛਕ ਲਓ ਤਾਂ ਕਹਿੰਦਾ ਉਹਨੇ ਕਿਹਾ ਬੇਟਾ ਤੂੰ ਰੋਜ਼ ਆਉਣਾ ਕਹਿੰਦੇ ਮੈਂ ਕਿਹਾ ਨਹੀਂ ਮੈਂ ਇੱਕ ਮਹੀਨੇ ਬਾਅਦ ਆਉਣਾ ਕਿੱਥੋਂ ਆਉਣਾ ਕਹਿੰਦੇ ਮੈਂ ਕਿਹਾ ਮੈਂ ਸੰਗਰੂਰ ਦੇ ਕੋਲੋਂ ਆਉਣਾ ਕਹਿੰਦਾ ਬੇਟੇ ਇੱਥੇ ਹੋਰ ਕੀ ਕੀ ਬਣਿਆ ਹੋਇਆ ਕਹਿੰਦਾ ਮੈਨੂੰ ਜਿੰਨੀ ਕੁ ਨੌਲੇਜ ਸੀ ਮੈਂ ਦੱਸਿਆ ਇੱਥੋਂ ਉੱਤਰ ਕੇ ਨਾਲ ਦੁੱਖ ਭਜਣੀ ਵੇਰ ਹੈ ਇੱਕ ਪਾਸੇ ਬਾਬਾ ਬੁੱਢਾ ਸਾਹਿਬ ਦੀ ਵੇਰ ਆ ਸਾਹਮਣੇ ਲਾਤੀ ਵੇਰ ਹੈ ਐਦਾਂ ਪ੍ਰਕਰਮਾ ਕਰਕੇ ਅੰਦਰ ਜਾਈਦਾ ਮੈਂ ਉਹ ਬਹੁਤ ਕੁਝ ਦੱਸਿਆ ਜਿੰਨਾ ਕੋ ਹੁੰਦਾ ਸੀ ਕਹਿੰਦਾ ਉਹ ਸਾਨੂੰ ਸੁਣਦੇ ਰਹੇ ਤਾਂ ਉਹਨੇ ਮੈਨੂੰ ਸੁਣ ਕੇ ਕਿਹਾ ਬੇਟੇ ਜੇ ਤੇਰੇ ਕੋਲ ਟਾਈਮ ਆ ਸਾਨੂੰ ਦਰਸ਼ਨ ਕਰਵਾ ਦੇ ਕਹਿੰਦਾ ਮੈਂ ਉਹਨੂੰ ਪੁੱਛਿਆ ਅੰਟੀ ਜੀ ਕਿੱਥੋਂ ਆਏ ਹੋ ਉਹ ਕਹਿੰਦੇ ਜਰਮਨ ਤੋਂ ਆਏ ਸੀ ਉਹ ਸਾਰੀ ਫੈਮਿਲੀ ਨੂੰ ਕਹਿੰਦਾ ਮੈਨੂੰ ਐ ਲੱਗਾ ਵੇ ਗੁਰੂ ਰਾਮਦਾਸ ਮਹਾਰਾਜ ਦਾ ਸਮਾਹਰਨ ਮੈਨੂੰ ਕਿਹਾ ਭਾਈ ਇਹਨਾਂ ਨੂੰ ਦਰਸ਼ਨ ਕਰਵਾ ਮੈਂ ਉਹਨਾਂ ਨੂੰ ਲੰਗਰ ਵੀ ਸ਼ਿਕਾਇਆ ਮੈਂ ਉਹਨਾਂ ਨੂੰ ਸਾਰੇ ਦਰਸ਼ਨ ਵੀ ਕਰਵਾਏ ਦੋ ਤਿੰਨ ਘੰਟੇ ਉਹਨਾਂ ਦੇ ਨਾਲ ਰਹਾ ਕਹਿੰਦੇ ਜਾਣ ਲੱਗੇ ਜਦੋਂ ਮੈਂ ਉਹਨਾਂ ਕੋਲੋਂ ਉਹ ਮੈਨੂੰ ਕਹਿੰਦੇ ਕੱਕੇ ਤੈਨੂੰ ਪੈਸੇ ਕਹਿੰਦੇ ਮੰਗੇ ਪੈਸੇ ਨਹੀਂ ਮੈਂ ਲੈਣੇ ਮੈਂ ਪੈਸੇ ਨਹੀਂ ਲੈਣੇ ਕਹਿੰਦੇ ਫਿਰ ਉਹੀ ਮੇਰੇ ਤੋਂ ਨੰਬਰ ਲੈ ਲਿਆ ਉਹ ਮੈਨੂੰ ਜਰਮਨ ਜਾ ਕੇ ਵੀ ਫੋਨ ਕਰਦੇ ਦਾ ਜਰਮਨ ਜਾ ਕੇ ਵੀ ਕਹਿੰਦਾ ਮੈਨੂੰ ਫੋਨ ਕਰਦੇ ਰਹੇ ਫਿਰ ਉਹ 1 ਸਾਲ ਬਾਅਦ ਆਏ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਇੱਕ ਦਿਨ ਫਿਰ ਅਸੀਂ ਮਿਲੇ ਉਸ ਤੋਂ ਬਾਅਦ ਚਲੇ ਗਏ ਫਿਰ ਉਹ ਕੋਵਿਡ ਦੇ ਦਿਨ ਸ਼ੁਰੂ ਹੋ ਗਏ ਕਰੋਨਾ ਦੇ ਦਿਨ ਸ਼ੁਰੂ ਹੋ ਗਏ ਕਹਿੰਦਾ ਉਹ ਜਰਮਨ ਵਾਲਿਆਂ ਨੇ ਫਿਰ ਇੱਕ ਗੱਲ ਕਹੀ ਬੇਟੇ ਅਸੀਂ ਆਪਣੀ ਲੜਕੀ ਦਾ ਰਿਸ਼ਤਾ ਤੇਰੇ ਨਾਲ ਕਰਨਾ ਕਹਿੰਦਾ ਮੈਂ ਉਹਨੂੰ ਕਿ ਅੰਟੀ ਅਸੀਂ ਗਰੀਬ ਬਹੁਤ ਹਾਂ ਤੁਹਾਨੂੰ ਪਤਾ ਸਾਡੀ ਬਾਲਿਆਂ ਵਾਲੀ ਛੱਤ ਹੈ ਜੇ ਮੈਂ ਤੁਹਾਨੂੰ ਘਰ ਵਿਖਾਵਾਂ ਨਾ ਕਹਿੰਦਾ ਮੈਂ ਆਪਣਾ ਸਾਰਾ ਕੁਝ ਦੱਸਦਾ ਤਾਂ ਸਾਡੇ ਇੰਨੀ ਗਰੀਬੀ ਆ ਆ ਘਰ ਇੰਨੀ ਜਗ੍ਹਾ ਚਾਰ ਮੰਡਲੇ ਜਗ੍ਹਾ ਆ ਆਪਣੇ ਬਾਰੇ ਸਭ ਕੁਝ ਦੱਸਦਾ ਉਹ ਕਹਿੰਦੇ ਪੁੱਤ ਕੋਈ ਗੱਲ ਨਹੀਂ ਸਾਨੂੰ ਘਰ ਨਾਲ ਨਹੀਂ ਹੈ ਅਸੀਂ ਤੈਨੂੰ ਇੱਥੇ ਬੁਲਾ ਲੈਣਾ ਤੂੰ ਮੁੰਡਾ ਬਹੁਤ ਚੰਗਾ ਹੈ ਸਾਨੂੰ ਤੇਰੀ ਪ੍ਰਾਪਰਟੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਸਾਨੂੰ ਪ੍ਰਾਪਰਟੀ ਨਹੀਂ ਸਾਨੂੰ ਪੁੱਤ ਚਾਹੀਦਾ ਪੁੱਤ ਤੂੰ ਬਹੁਤ ਚੰਗਾ ਹੈ ਕਹਿੰਦਾ ਮੈਂ ਆਪਣੀ ਮਾਂ ਨੂੰ ਦੱਸਿਆ ਮਾਂ ਉਹ ਜਰਮਨ ਵਾਲੇ ਜਿਹੜੇ ਫੋਨ ਕਰਦੇ ਹੋ ਰਿਸ਼ਤਾ ਕਰਨ ਨੂੰ ਕਹਿੰਦਾ ਮੇਰੀ ਮਾਂ ਰੋਪਈ ਉਹ ਕਹਿੰਦੀ ਇਹ ਵੀ ਗੁਰੂ ਰਾਮਦਾਸ ਮਹਾਰਾਜ ਦੀ ਕੋ ਨਜ਼ਰ ਹੈ ਪੁੱਤ ਸਾਡੀ ਬਾਹ ਕਿਨੇ ਫੜਨੀ ਹੈ ਕਹਿੰਦਾ ਇੰਨੇ ਨੂੰ ਕੋਵਿਡ ਦੇ ਦਿਨ ਸ਼ੁਰੂ ਹੋ ਗਏ ਤੇ ਉਹਨਾਂ ਨੇ ਆਪਣੀ ਲੜਕੀ ਨਾਲ ਗੱਲ ਕਰਾਈ ਮੈਂ ਉਹ ਲੜਕੀ ਨੂੰ ਵੀਡੀਓ ਕਾਲ ਕੀਤੀ ਤੇ ਕਹਿੰਦਾ ਜਦੋਂ ਮੈਂ ਉਹਨੂੰ ਘਰ ਵਿਖਾਇਆ ਸਭ ਕੁਝ ਵਿਖਾਇਆ ਵੇ ਆਹ ਕੁਝ ਐਵੇਂ ਬਾਦ ਵੇਜਣਾ ਕਹੀਂ ਅਸੀਂ ਗਰੀਬ ਨੂੰ ਕਹਿੰਦਾ ਉਹ ਲੜਕੀ ਨੇ ਕਿਹਾ ਕੋਈ ਨਹੀਂ ਆਪਣੇ ਪਾਪਾ ਨਾਲ ਗੱਲ ਕੀਤੀ ਪੈਸੇ ਭੇਜਣੇ ਸ਼ੁਰੂ ਕਰਤੇ ਕਹਿੰਨੇ ਕੋਠੀ ਬਣਾਓ ਅਸੀਂ ਉਹਨਾਂ ਨੂੰ ਰੋਕਦੇ ਰਹੇ ਉਹ ਪੈਸੇ ਭੇਜਦੇ ਰਹੇ ਕਹਿੰਦੇ ਅਸੀਂ ਕੋਠੀ ਤਿਆਰ ਕਰ ਲਈ ਲੋਕੀ ਕਹਿੰਦੇ ਇਹਨਾਂ ਨੂੰ ਖਜ਼ਾਨਾ ਕਿੱਥੋਂ ਮਿਲ ਗਿਆ ਕੋਵਿਡ ਤੋਂ ਬਾਅਦ ਉਹ ਕੱਲੀ ਲੜਕੀ ਆਈ ਫਿਰ ਉਹਨੂੰ ਕਹਿੰਦਾ ਅਸੀਂ ਲੈ ਕੇ ਆਏ ਦਿੱਲੀ ਤੋਂ ਜਦੋਂ ਆਪਣੇ ਪਿੰਡ ਲਿਆਂਦਾ ਲੋਕੀ ਗੱਲਾਂ ਕਰਨ ਲੱਗ ਪਏ ਕਹਿੰਦੇ ਓਏ ਗੀਤ ਕੂਤ ਲਿਖਦਾ ਘੁੰਮਦਾ ਫਿਰਦਾ ਰਹਿੰਦਾ ਕੋਈ ਨੱਚਣ ਗਾਣ ਵਾਲੀ ਲੱਗਦੀ ਇਹਨਾਂ ਨੂੰ ਬਾਹਰ ਵਾਲੀ ਲੜਕੀ ਕਿੱਥੋਂ ਮਿਲਣੀ ਉਹ 15 20 ਦਿਨ ਲੜਕੀ ਰਹੀ ਕਹਿੰਦਾ ਫਿਰ ਚਲੇ ਗਏ ਉਸ ਤੋਂ ਬਾਅਦ ਜਦੋਂ 2022 ਵਿੱਚ ਉਹ ਫਿਰ ਪਰਿਵਾਰ ਆਇਆ ਜਦੋਂ ਸਾਡੀ ਕੋਠੀ ਬਣ ਕੇ ਤਿਆਰ ਹੋ ਗਈ ਫਿਰ ਵਿਆਹ ਸ਼ਾਦੀ ਹੋਈ 6 ਮਹੀਨਿਆਂ ਚ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋ ਗਈ ਉਹ ਲੜਕੀ ਦੇ ਨਾਲ ਜਰਮਨ ਚਲਾ ਗਿਆ ਹੁਣ ਉਹ ਕਹਿੰਦਾ ਭਾਈ ਸਾਹਿਬ ਜੀ ਸਾਰੇ ਪਿੰਡ ਵਿੱਚੋਂ ਸਭ ਤੋਂ ਉੱਚੀ ਕੋਠੀ ਸਾਡੀ ਹੈ ਕਹਿੰਦਾ ਮੇਰੇ ਘਰ ਵਾਲੀ ਨੇ ਕਿਹਾ ਕਮੰਝਲ ਹੋਰ ਪਾਓ ਉੱਪਰ ਆਪਾਂ ਹੋਰ ਬਣਾਉਣੀ ਕਹਿੰਦਾ ਸਾਰੇ ਪਿੰਡ ਨਾਲੋਂ ਉਹ ਮੱਲੇ ਚ ਉੱਚੀ ਕੋਠੀ ਹੁਣ ਸਾਡੀ ਹੈ ਹੁਣ ਉਹ ਜਰਮਨ ਰਹਿੰਦਾ ਕਹਿਣ ਤੋਂ ਭਾਵ ਇਹ ਅਹਸਾ ਸੰਗਤ ਗੁਰੂ ਤੇ ਵਿਸ਼ਵਾਸ ਰੱਖਿਏ ਗੁਰੂ ਵਿੱਚ ਵਰਤ ਕੇ ਇਦਾਂ ਗਰੀਬੀਆਂ ਵੀ ਦੂਰ ਕਰ ਦੇਣਾ ਆਪਨੇ ਕਈ ਵਾਰ ਕੋਈ ਕਰਨਾ ਪਈ ਬਸ ਗੁਰੂ ਦੀ ਸੇਵਾ ਤੇ ਭਾਵਨਾ ਵਿਸ਼ਵਾਸ ਰੱਖਿਏ ਅੰਦਰੋਂ ਦਿਲ ਸਾਫ਼ ਹੋਣਾ ਚਾਹੀਦਾ ਹੈ ਨੀਅਤ ਸ਼ੁੱਧ ਹੋਣੀ ਚਾਹੀਦੀ ਨਾਨਕ ਘਰ ਹੀ ਬੈਠਿਆਂ ਸ਼ੋਭ ਮਿਲੇ ਜੇ ਨੀਅਤ راست ਕਰੇ ਕਿਸੇ ਨਾਲ ਬੇਇਮਾਨੀ ਨਾ ਕਰੋ ਧੋਖਾ ਨਾ ਕਰੋ ਨਾਮ ਜਪੋ ਗੁਰੂ ਤੇ ਆਸਪੁਰਸਰ ਰੱਖੋ ਸਭ ਕੁਝ ਗੁਰੂ ਕੋਲੋਂ ਮਿਲਦਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਹੁਆ ਸੱਚ ਹੋਵੇ ਬੰਦਾ ਚਾਹੁੰਦਾ ਮੇਰੀਆਂ ਇਸ਼ਾਵਾਂ ਪੂਰੀਆਂ ਹੋਣ ਕਹਿੰਦੇ ਹੋ ਜਾਣ ਦੀਆਂ ਆ ਆਖਰੀ ਗੱਲ ਸੁਣਿਓ ਧਿਆਨ ਨਾਲ ਮੈਨੂੰ ਸਾਰੇ ਸੁੱਖ ਮਿਲਣ ਅੱਛਾ ਤੁਸੀਂ ਇੱਕ ਸੁੱਖ ਤੇ ਨਹੀਂ ਮੰਗਣ ਆਏ ਸਾਰੇ ਮੰਗਣ ਆਏ ਨੇ ਇੱਕ ਮੰਗਾਂਗੇ ਤਾਂ ਦੂਜਾ ਦੁੱਖ ਵੀ ਆ ਜਾਣਾ ਫਿਰ ਮਾਰਾ ਸਾਰੇ ਸੁੱਖ ਦਿਓ ਘਰ ਜਾ ਸਾਰੀਆਂ ਇਸ਼ਾਵਾਂ ਪੂਰੀਆਂ ਕਰੋ ਅੱਛਾ ਆਪਾਂ ਗੁਰੂ ਨੂੰ ਕਹਿ ਦਿੱਤਾ ਹੁਣ ਜੋ ਗੁਰੂ ਨੇ ਕਿਹਾ ਜੋ ਸ਼ਬਦ ਨੇ ਕਿਹਾ ਉਹ ਨਹੀਂ ਆਪਾ ਸੁਣਿਆ ਆਪਣੀ ਅਰਦਾਸ ਕਰਕੇ ਚਲੇ ਗਏ ਆਪਣੀ ਮੰਗ ਰੱਖ ਕੇ ਚਲੇ ਗਏ ਜੋ ਗੁਰੂ ਨੇ ਕਿਹਾ ਉਹ ਸੁਣਿਓ ਜਦ ਤੇਰੀਆਂ ਛਾਂ ਵੀ ਪੂਰੀਆਂ ਹੋਣਗੀਆਂ ਤੈਨੂੰ ਸਾਰੇ ਸੁੱਖ ਵੀ ਮਿਲਣਗੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵੀ ਹੋਣਗੇ ਪਰ ਤੈਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਹੈ ਮਰਦ ਸੋਕੀ ਕਰਨਾ ਹੈ ਸੁਣੋ ਇਹ ਸ਼ਬਦ ਔਰ ਰੋਜ਼ ਕਰਨਾ ਪਵੇਗਾ एवरीडे ਜਪਨਾ ਪਵੇਗਾ एवरीडे ਉਹ ਕੰਮ ਕਰਨਾ ਪਵੇਗਾ ਸਿੱਧਾ ਕਈ ਵਾਰ ਮਹਾਰਾਜ ਹੁਕਮਨਾਮਾ ਦਿੰਦੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਪੜੋ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਗ ਵਸ ਕਾਮ ਤਿਨਾ ਸੋ ਐਸਾ ਹਰ ਧਿਆਈ ਐ ਮੇਰੇ ਜਿੜੇ ਤਾਂ ਸਰਬ ਸੁਖ ਪਾਵੇਂ ਮੇਰੇ ਮਹਾਰਾਜ ਕੀ ਕਰਨਾ ਕਹਿੰਦੇ ਜਪ ਮੰਨ ਸਤਨਾਮ ਪੜੋ ਜਪ ਮੰਨ ਸਤ ਜਪ ਮੰਨ ਸਤ ਜਪ ਮੰਨ ਸਤ ਜਪ ਮੰਨ ਸਤਨਾਮ ਸਦਾ ਸਤਨਾਮ ਇੱਕ ਦਿਨ ਨਹੀਂ ਸਦਾ ਸਤਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਈ ਹੈ ਹਰ ਪ੍ਰਕ ਨਿਰੰਜਨਾ ਨਿਤ ਸਦਾ ਦੋ ਸ਼ਬਦ ਵਰਤੇ ਨਿਤ ਸਦਾ ਭਾਈ ਸਦਾ ਜਪੀ ਨਿਤ ਜਪੀ ਜਾ ਸਰਬ ਸੁਖ ਤੇ ਇੱਛਾ ਪੂਰਨ ਕਰਨ ਦੀ ਜ਼ਿੰਮੇਵਾਰੀ ਹੈ ਗੁਰੂ ਗ੍ਰੰਥ ਸਾਹਿਬ